ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ Bhupinder Singh Bhaikhel. ਤਨਖਾਹੀਆ ਘੋਸ਼ਿਤ ਕੀਤੇ ਜਾਣ ਮਗਰੋਂ ਜਿਸ ਫੁਰਤੀ ਨਾਲ ਸੁਖਬੀਰ ਬਾਦਲ ਦੂਜੇ ਹੀ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਪਹੁੰਚੇ ਅਤੇ ਆਪਣਾ ਵਨ ਲਾਈਨਰ ਜਵਾਬ ਦਿੱਤਾ, ਇਸ ਤੋਂ ਤਾਂ ਇਹ ਸਾਬਤ ਹੁੰਦਾ ਹੈ ਕਿ ਉਹ ਆਪਣੇ ਆਪ ਨੂੰ ਦੋਸ਼ਾਂ ਤੋਂ ਮੁਕਤ ਕਰਾਉਣ ਲਈ ਵਾਹਵਾ ਕਾਹਲੇ ਹਨ। ਉਹਨਾਂ ਦੀ ਕਾਹਲੀ ਹੀ ਦੱਸਦੀ ਹੈ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੁਣਾਏ ਜਾਣ ਵਾਲੇ ਫੈਸਲੇ ਪ੍ਰਤੀ ਵੀ ਪੂਰੀ ਤਰ੍ਹਾਂ ਤੇ ਬੇਫਿਕਰ ਹੋ ਚੁੱਕੇ ਹਨ। ਉਹਨਾਂ ਨੂੰ ਪਤਾ ਲੱਗ ਚੁੱਕਿਆ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਉਹਨਾਂ ਨੂੰ ਅਕਾਲੀ ਸਿਆਸਤ ਅਤੇ ਪੰਥ ਦੀ ਕਿਸੇ ਵੀ ਜ਼ਿੰਮੇਵਾਰੀ ਤੋਂ ਨਹੀਂ ਛੇਕੇਗਾ। ਇਹ ਪੱਕਾ ਕਰਕੇ ਹੀ ਉਹਨਾਂ ਆਪਣੇ ਭਰੋਸੇਮੰਦ ਬਲਵਿੰਦਰ ਸਿੰਘ ਭੂੰਦੜ ਨੂੰ ਪਾਰਟੀ ਦਾ ਕਾਰਜਕਾਰੀ ਪ੍ਰਧਾਨ ਬਣਾਇਆ ਅਤੇ ਇੱਕ ਨਿਮਾਣੇ Sikh ਵਜੋਂ ਹਾਜ਼ਰ ਹੋਣ ਦਾ ਪ੍ਰਚਾਰ ਕੀਤਾ। ਵਰਨਾ ਇੱਕ ਜੁਲਾਈ ਦੇ ਬਾਗੀ ਧੜੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਕੀਤੇ ਗਏ ਕਬੂਲਨਾਮੇ ਮਗਰੋਂ ਸੁਖਬੀਰ ਬਾਦਲ ਦੇ ਤੇਵਰ ਦੇਖਣ ਵਾਲੇ ਸਨ। ਉਹਨਾਂ ਦੇ ਸਾਰੇ ਹੀ ਐਕਸ਼ਨ ਸਿਆਸੀ ਸ਼ਤਰੰਜ ਨਾਲ ਓਤ-ਪ੍ਰੋਤ ਹਨ। ਇੱਥੋਂ ਤੱਕ ਕਿ ਉਹਨਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੀ ਉੱਪਰ ਹੋ ਕੇ ਫੈਸਲੇ ਲੈਣ ਵਿੱਚ ਸੰਕੋਚ ਨਹੀਂ ਕੀਤਾ। ਜਦ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿਚਾਰਾਧੀਨ ਹੈ ਤਾਂ ਬਜਾਏ ਸਵੈ ਅਨੁਸ਼ਾਸਨ ਰੱਖਦੇ ਹੋਏ ਸਟੇਟਸ ਕੋ ਬਣਾ ਕੇ ਰੱਖਦੇ, ਸੁਖਬੀਰ ਬਾਦਲ ਨੇ ਆਪਣਾ ਲਿਖਤੀ ਸਪਸ਼ਟੀਕਰਨ ਦੇਣ ਤੋਂ ਠੀਕ ਪਹਿਲਾਂ ਅੱਠ ਸੀਨੀਅਰ ਅਕਾਲੀ ਆਗੂਆਂ ਨੂੰ ਪਾਰਟੀ ਵਿੱਚੋਂ ਕੱਢਿਆ, ਪਾਰਟੀ ਦੀ ਕੋਰ ਕਮੇਟੀ ਭੰਗ ਕੀਤੀ, ਮਗਰੋਂ ਪਾਰਟੀ ਦੀ ਵਰਕਿੰਗ ਕਮੇਟੀ ਤੋਂ ਸਾਰੇ ਹੀ ਹੱਕ ਆਪਣੇ ਕੋਲ ਲੈ ਲਏ। ਕਹਿਣ ਨੂੰ ਤਾਂ ਸੁਖਬੀਰ ਬਾਦਲ ਸ਼ੁਰੂ ਤੋਂ ਹੀ ਕਹਿ ਰਹੇ ਹਨ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਸਿਰ ਮੱਥੇ ਮੰਨਦੇ ਹਨ, ਲੇਕਿਨ ਇਹ ਐਕਸ਼ਨ ਦੱਸਦੇ ਹਨ ਕਿ ਉਹਨਾਂ ਲਈ ਅਹਿਮ ਕੀ ਹੈ। ਹਾਲਾਂਕਿ ਇਹ ਅਨੁਸ਼ਾਸਨ ਦੋਵਾਂ ਹੀ ਧਿਰਾਂ ਨੇ ਤੋੜਿਆ ਹੈ। ਦੋਹਾਂ ਨੇ ਵਾਹ ਲੱਗਦੇ ਪੈਂਤੜੇ ਖੇਡੇ ਹਨ। ਦੋਹਾਂ ਧਿਰਾਂ ਨੇ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀਆਂ ਵੀ ਕੀਤੀਆਂ ਹਨ। ਇਹਨਾਂ ਵਿੱਚੋਂ ਲਗਭਗ ਸਾਰੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਤਦ ਤੱਕ ਸਮਰਪਿਤ ਹਨ ਜਦ ਤੱਕ ਇਹਨਾਂ ਨੂੰ ਉਸ ਦੇ ਆਸਰੇ ਸਿਆਸਤ ਵਿੱਚ ਚੜ੍ਹਤ ਦਿਸਦੀ ਹੈ। ਸੱਚਾਈ ਇਹੀ ਹੈ ਕਿ ਇਹਨਾਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਆਪਣੀ ਲੜਾਈ ਵਿੱਚ ਘੜੀਸਿਆ ਹੈ। ਆਪਣੀ ਲਗਾਤਾਰ ਹੋਈ ਹਾਰ ਦੇ ਦੁੱਖੋਂ ਆਪਸੀ ਖਿੱਚੋਤਾਣ ਨੂੰ ਪੰਥਕ ਰੰਗਤ ਦੇਣ ਲਈ, ਆਪਣੇ ਦਾਗਦਾਰ ਹੋ ਚੁੱਕੇ ਦਾਮਨ ਨੂੰ ਦੁੱਧ ਧੋਤਾ ਦੱਸਣ ਲਈ। ਇਹ ਸਿਆਸਤਦਾਨ ਹਨ, ਇਹ ਕੁਝ ਵੀ ਕਰ ਸਕਦੇ ਹਨ, ਬਸ ਇਹਨਾਂ ਦਾ ਮਤਲਬ ਹੱਲ ਹੋਣਾ ਚਾਹੀਦਾ ਹੈ। ਲੇਕਿਨ ਹੈਰਾਨੀ ਸਿੰਘ ਸਾਹਿਬਾਨਾਂ ਦੇ ਸ਼ੁੱਕਰਵਾਰ ਤੀਹ ਅਗਸਤ ਦੋ ਹਜ਼ਾਰ ਚੌਵੀ ਦੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸੁਣਾਏ ਗਏ ਫੈਸਲੇ ਤੇ ਵੀ ਹੋ ਰਹੀ ਹੈ। ਅਵਲ ਤਾਂ ਸੰਗਤ ਵੱਲੋਂ ਧਿਆਨ 'ਚ ਲਿਆਏ ਜਾਣ ਦੇ ਬਾਵਜੂਦ ਜਥੇਦਾਰ ਜੀ ਨੇ ਦੋਹਾਂ ਧਿਰਾਂ ਵੱਲੋਂ ਦਿਖਾਈ ਗਈ ਅਨੁਸ਼ਾਸਨਹੀਣਤਾ ਦਾ ਕੋਈ ਨੋਟਿਸ ਨਹੀਂ ਲਿਆ।
ਇਹਨਾਂ ਦੇ ਅਜਿਹੇ ਵਿਵਹਾਰ ਤੇ ਕੋਈ ਇਤਰਾਜ਼ ਨਹੀਂ ਉਠਾਇਆ। ਇਹੀ ਨਹੀਂ, ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦੇਣ ਦੇ ਫੈਸਲੇ ਵਿੱਚ ਜਥੇਦਾਰ ਸਾਹਿਬ ਕਈ ਮੁੱਦਿਆਂ ਤੇ ਖਾਮੋਸ਼ ਰਹੇ। ਪਹਿਲਾ ਇਹ ਕਿ ਬਾਗੀ ਧੜੇ ਨੇ ਜੁਲਾਈ ਮਹੀਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਾਜ਼ਰ ਹੋ ਕੇ ਜੋ ਗੁਨਾਹ ਕਬੂਲੇ ਸੀ, ਜਿਸ ਨੂੰ ਲੈ ਕੇ ਹੀ ਸੁਖਬੀਰ ਬਾਦਲ ਤੋਂ ਸਪਸ਼ਟੀਕਰਨ ਮੰਗਿਆ ਗਿਆ ਸੀ, ਉਸ ਦੇ ਜਵਾਬ ਵਿੱਚ ਸੁਖਬੀਰ ਬਾਦਲ ਨੇ ਜੋ ਬੰਦ ਲਿਫਾਫਾ ਦਿੱਤਾ ਸੀ, ਉਸ ਵਿੱਚ ਨਾ ਤਾਂ ਕਿਸੇ ਵੀ ਗਲਤੀ ਦਾ ਸਪਸ਼ਟ ਤੌਰ ਤੇ ਜ਼ਿਕਰ ਕੀਤਾ ਗਿਆ ਅਤੇ ਨਾ ਹੀ ਕਿਸੇ ਇੱਕ ਵੀ ਗਲਤੀ ਬਾਰੇ ਤਸੱਲੀ ਬਖਸ਼ ਸਪਸ਼ਟੀਕਰਨ ਹੀ ਦਿੱਤਾ ਗਿਆ ਸੀ। ਬਸ ਗੋਲ-ਮੋਲ ਗਲਤੀ ਮੰਨ ਕੇ ਮਾਫੀ ਮੰਗੀ ਹੈ। ਸਿੰਘ ਸਾਹਿਬਾਨ ਨੇ ਇਸ ਤੇ ਕੋਈ ਟਿੱਪਣੀ ਨਹੀਂ ਕੀਤੀ। ਸੁਖਬੀਰ ਬਾਦਲ ਦੇ ਜਵਾਬ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਪੱਤਰ ਨੱਥੀ ਕੀਤਾ ਹੈ, ਲੇਕਿਨ ਇਸ ਪੱਤਰ ਦੇ ਨੱਥੀ ਕਰਨ ਨਾਲ ਨਾ ਤਾਂ ਹੋਈਆਂ ਗਲਤੀਆਂ ਦਾ ਪਤਾ ਚੱਲਦਾ ਹੈ, ਨਾ ਹੀ ਗਲਤੀਆਂ ਬਾਰੇ ਸਪਸ਼ਟੀਕਰਨ ਹੀ ਸਪਸ਼ਟ ਹੁੰਦਾ ਹੈ, ਖਾਸ ਤੌਰ ਤੇ ਜਦ ਇਲਜ਼ਾਮ ਵਿਅਕਤੀਗਤ ਤੌਰ ਤੇ ਸੁਖਬੀਰ ਬਾਦਲ ਉੱਪਰ ਲਗਾਏ ਗਏ ਹਨ। ਜਵਾਬ ਵਿੱਚ ਉਹਨਾਂ ਦਾ ਸਪਸ਼ਟੀਕਰਨ ਅਤੇ ਤੱਥ ਵਿਸ਼ੇਸ਼ ਤੌਰ ਤੇ ਹੋਣੇ ਚਾਹੀਦੇ ਸਨ, ਜੋ ਕਿ ਨਹੀਂ ਹਨ। ਲੇਕਿਨ ਇਸ ਬਾਰੇ ਸਿੰਘ ਸਾਹਿਬਾਨ ਕੁਝ ਨਹੀਂ ਬੋਲੇ। ਹੈਰਾਨੀ ਹੋਰ ਵੀ ਵੱਧ ਜਾਂਦੀ ਹੈ ਕਿ ਹੁਣ ਅਕਾਲ ਤਖਤ ਸਾਹਿਬ ਵੱਲੋਂ ਗਿਆਨੀ ਰਘਬੀਰ ਸਿੰਘ ਨੇ ਵੀ ਬਿਨਾਂ ਕਿਸੇ ਨੁਕਤਾਬੰਦ ਗਲਤੀਆਂ ਦਾ ਜ਼ਿਕਰ ਕੀਤੇ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਹੈ। ਗਿਆਨੀ ਰਘਬੀਰ ਸਿੰਘ ਨੇ ਜੋ ਦੋਸ਼ ਪੜਿਆ ਉਹ ਇਹ।
ਅੱਜ ਮਿਤੀ ਪੰਦਰਾਂ ਭਾਦੋਂ ਸੰਮਤ ਨਾਨਕਸ਼ਾਹੀ ਪੰਜ ਸੌ ਛਪੰਜਾ ਮੁਤਾਬਿਕ ਮਿਤੀ ਤੀਹ ਅੱਠ ਦੋ ਹਜ਼ਾਰ ਚੌਵੀ ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਹੋਈ, ਜਿਸ ਵਿੱਚ ਪੰਜ ਸਿੰਘ ਸਾਹਿਬਾਨ ਦੀ ਸਰਬਸੰਮਤੀ ਨਾਲ ਫੈਸਲਾ ਹੋਇਆ ਕਿ ਸੁਖਬੀਰ ਸਿੰਘ ਬਾਦਲ ਨੇ ਬਤੌਰ ਡਿਪਟੀ ਮੁੱਖ ਮੰਤਰੀ ਪੰਜਾਬ ਸਰਕਾਰ ਅਤੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹੁੰਦਿਆਂ ਹੋਇਆਂ ਕੁਝ ਅਜਿਹੇ ਫੈਸਲੇ ਲਏ ਜਿਸ ਨਾਲ ਪੰਥਕ ਸਰੂਪ ਦੇ ਅਕਸ ਨੂੰ ਬਹੁਤ ਭਾਰੀ ਢਾਹ ਲੱਗੀ। ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਬਹੁਤ ਪਤਲੀ ਹੋਈ, Sikh ਹਿੱਤਾਂ ਨੂੰ ਬਹੁਤ ਭਾਰੀ ਨੁਕਸਾਨ ਹੋਇਆ। ਇਸ ਲਈ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੀਕ ਸਰਕਾਰ ਵਿੱਚ ਮੌਜੂਦ ਰਹੇ ਇਸ ਦੇ ਭਾਈਵਾਲ Sikh ਕੈਬਨਿਟ ਮੰਤਰੀ ਇਸ ਸੰਬੰਧੀ ਆਪਣਾ ਸਪਸ਼ਟੀਕਰਨ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਨਿੱਜੀ ਰੂਪ ਵਿੱਚ ਪੇਸ਼ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਦੇਣ। ਸੁਖਬੀਰ ਸਿੰਘ ਬਾਦਲ ਜਿੰਨਾ ਚਿਰ ਨਿਮਾਣੇ Sikh ਦੀ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਉੱਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ Sikh ਸੰਗਤ ਤੇ ਪੰਜ ਸਿੰਘ ਸਾਹਿਬਾਨ ਦੀ ਹਾਜ਼ਰੀ ਵਿੱਚ ਆਪਣੇ ਕੀਤੇ ਹੋਏ ਗੁਨਾਹਾਂ ਦੀ ਮਾਫੀ ਨਹੀਂ ਮੰਗਦਾ, ਓਨਾ ਚਿਰ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਤਨਖਾਹੀਆ ਘੋਸ਼ਿਤ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਨੇ ਦੋਸ਼ਾਂ ਨੂੰ ਜਨਰਲਾਈਜ਼ ਕਿਉਂ ਕੀਤਾ? ਨੁਕਤੇਵਾਰ ਦੋਸ਼ਾਂ ਨੂੰ ਕਿਉਂ ਨਹੀਂ ਗਿਣਾਇਆ? ਇਹ ਤਾਂ ਸਿੰਘ ਸਾਹਿਬਾਨ ਹੀ ਦੱਸ ਸਕਦੇ ਹਨ। ਲੇਕਿਨ ਕਾਇਦੇ ਨਾਲ ਦੋਸ਼ ਸਿੱਧੇ ਤੇ ਸਪਸ਼ਟ ਅਤੇ ਨੁਕਤਾਬੱਧ ਕੀਤੇ ਜਾਣੇ ਚਾਹੀਦੇ ਸਨ, ਤਾਂ ਜੋ ਉਹਨਾਂ ਸਾਰੇ ਸੰਬੰਧਿਤ ਮੁੱਦਿਆਂ ਅਤੇ ਇਲਜ਼ਾਮਾਂ ਦਾ ਇੱਕ ਇੱਕ ਕਰਕੇ ਸਪਸ਼ਟ, ਨੁਕਤਾਬੱਧ ਸਪਸ਼ਟੀਕਰਨ ਲਿਆ ਜਾ ਸਕੇ। ਇਹੀ ਚਾਰਜ ਸ਼ੀਟ ਦੀ ਵਿਧੀ ਹੈ, ਦੋਸ਼ ਪੱਤਰ ਦੀ ਵਿਧੀ ਹੈ, ਜਿਸ ਨੂੰ ਸਿੰਘ ਸਾਹਿਬਾਨਾਂ ਨੇ ਅਣਦੇਖਾ ਕੀਤਾ ਹੈ। ਸਿਆਸਤਦਾਨ ਤਾਂ ਪਹਿਲਾਂ ਹੀ ਨਹੀਂ ਚਾਹੁੰਦੇ ਕਿ ਉਹਨਾਂ ਦਾ ਸੱਚ ਕਿਸੇ ਦੇ ਸਾਹਮਣੇ ਆਵੇ। ਸਿੰਘ ਸਾਹਿਬਾਨਾਂ ਵੱਲੋਂ ਇਹ ਮੌਕਾ ਦਿੱਤਾ ਗਿਆ ਹੈ। ਇਸੇ ਲਈ ਸੁਖਬੀਰ ਬਾਦਲ ਅਤੇ ਉਸਦੇ ਸਾਥੀਆਂ ਨੇ ਆਪਣੇ ਜਵਾਬ ਵਿੱਚ ਨਾ ਗਲਤੀਆਂ ਦਾ ਜ਼ਿਕਰ ਕੀਤਾ ਹੈ ਅਤੇ ਨਾ ਹੀ ਉਹਨਾਂ ਬਾਬਤ ਕੋਈ ਸੱਚ ਹੀ ਪ੍ਰਗਟ ਕਰਨ ਦੀ ਖੇਚਲ ਕੀਤੀ ਹੈ। ਸਿਰਫ ਗੋਲ-ਮੋਲ ਨੈਤਿਕ ਜ਼ਿੰਮੇਵਾਰੀ ਲੈ ਕੇ ਮੁਆਫੀ ਮੰਗ ਕੇ ਮਸਲੇ ਨੂੰ ਰਫਾ ਦਫਾ ਕਰਨ ਦੀ ਚਾਲਾਕੀ ਕੀਤੀ ਹੈ। ਇਹ ਜਵਾਬ ਕਿਸੇ ਵੀ ਪੱਖੋਂ ਸਪਸ਼ਟੀਕਰਨ ਨਹੀਂ ਕਹੇ ਜਾ ਸਕਦੇ, ਜਿਸ ਕਰਕੇ ਇਹ ਸਾਰੀ ਪ੍ਰਕਿਰਿਆ ਬੇਅਰਥ ਹੋ ਕੇ ਰਹਿ ਜਾਏਗੀ, ਕਿਉਂਕਿ ਜੋ ਜੋ ਇਲਜ਼ਾਮ ਅਕਾਲੀ ਦਲ ਬਾਦਲ ਬਾਦਲ ਅਤੇ ਉਸਦੇ ਪਰਿਵਾਰ ਤੇ ਲਗਾਏ ਗਏ, ਜਿਨ੍ਹਾਂ ਜਿਨ੍ਹਾਂ ਫੈਸਲਿਆਂ ਕਰਕੇ ਪੰਥ ਨੂੰ ਢਾਹ ਲੱਗੀ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਤਖਤ ਸਾਹਿਬਾਨਾਂ ਦਾ ਨੁਕਸਾਨ ਹੋਇਆ ਅਤੇ ਪੰਥ ਦਾ ਨੁਕਸਾਨ ਹੋਇਆ, ਜੋ ਕੁਝ ਵੱਖ-ਵੱਖ ਪੜਤਾਲੀਆ ਰਿਪੋਰਟਾਂ ਵਿੱਚ ਕਿਹਾ ਗਿਆ ਹੈ, ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਪਾਸ ਮੌਕਾ ਸੀ ਕਿ ਉਹ ਇਹਨਾਂ ਸਵਾਲਾਂ ਤੇ ਸਾਫ਼-ਸਾਫ਼ ਸਪਸ਼ਟੀਕਰਨ ਮੰਗਦੇ ਅਤੇ ਸੱਚਾਈ ਦੀ ਤਹਿ ਤੱਕ ਜਾਂਦੇ। ਦੂਜਾ, ਜਥੇਦਾਰ ਸਾਹਿਬ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਦੌਰਾਨ ਅਕਾਲੀ ਸਰਕਾਰ ਅਤੇ ਅਕਾਲੀ ਦਲ ਵੱਲੋਂ ਕੀਤੀਆਂ ਗਲਤੀਆਂ ਤੇ ਸਾਬਕਾ ਉਪ ਮੁੱਖ ਮੰਤਰੀ ਸਮੇਤ ਸਾਰੀ ਕੈਬਨਿਟ ਨੂੰ ਤਲਬ ਤਾਂ ਕਰਦੇ ਹਨ, ਲੇਕਿਨ ਉਸੇ ਦੌਰ ਦੇ ਪੰਜਾਬ ਦੇ ਮੁੱਖ ਮੰਤਰੀ ਰਹੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੇ ਰੋਲ ਬਾਰੇ ਬਿਲਕੁਲ ਹੀ ਖਾਮੋਸ਼ ਰਹਿੰਦੇ ਹਨ। ਆਖਿਰ ਕਿਉਂ? ਇਹਨਾਂ ਤੱਥਾਂ ਤੋਂ ਇਹੀ ਸਪਸ਼ਟ ਹੋ ਰਿਹਾ ਹੈ ਕਿ ਤਨਖਾਹੀਆ ਕਰਾਰ ਦੇਣ ਤੋਂ ਪਹਿਲਾਂ ਸਿੰਘ ਸਾਹਿਬਾਨਾਂ ਨੇ ਮੁੱਦੇ ਨਾਲ ਜੁੜੇ ਕਈ ਪੱਖਾਂ ਨੂੰ ਅਣਗੌਲਿਆ ਕੀਤਾ ਹੈ। ਇਹ ਅਣਜਾਣੇ ਹੋਇਆ ਹੈ ਜਾਂ ਫਿਰ ਕਿਸੇ ਦਬਾਅ ਹੇਠ, ਇਹ ਤਾਂ ਅੰਤਿਮ ਫੈਸਲੇ ਸਮੇਂ ਸਪਸ਼ਟ ਹੋ ਜਾਵੇਗਾ। ਲੇਕਿਨ ਹੁਣ ਵੀ ਸਮਾਂ ਹੈ, ਜਥੇਦਾਰ ਸਾਹਿਬ ਚਾਹਣ ਤਾਂ ਸੰਗਤ ਦੇ ਸਾਰੇ ਸ਼ੰਕੇ ਦੂਰ ਕਰਵਾ ਸਕਦੇ ਹਨ, ਅਫਵਾਹਾਂ ਨੂੰ ਠੱਲ ਪਾਈ ਜਾ ਸਕਦੀ ਹੈ। ਸ਼੍ਰੀ ਅਕਾਲ ਤਖਤ ਸਾਹਿਬ ਜੇ ਕਿਸੇ ਨੂੰ ਸਜ਼ਾ ਦੇਣ ਵਾਲਾ ਥਾਣਾ ਨਹੀਂ, ਤਾਂ ਕਿਸੇ ਦੇ ਗੁਨਾਹਾਂ ਤੇ ਪਰਦਾ ਪਾਉਣ ਵਾਲੀ ਥਾਂ ਵੀ ਨਹੀਂ।
ਇੱਥੋਂ ਦੇ ਫੈਸਲੇ ਸੱਚ ਦੀ ਰੋਸ਼ਨੀ ਵਿੱਚ ਹੋਣੇ ਚਾਹੀਦੇ ਹਨ, ਜੋ ਭਵਿੱਖ ਵਿੱਚ ਅਜਿਹੀਆਂ ਗਲਤੀਆਂ ਨੂੰ ਮੁੜ ਵਾਪਰਨ ਤੋਂ ਰੋਕਣ ਦੇ ਸਮਰੱਥ ਹੋਣ। ਭਵਿੱਖ ਵਿੱਚ ਪੰਥ ਨੂੰ ਵਰਤ ਕੇ ਸੱਤਾ ਭੋਗਣ ਵਾਲਿਆਂ ਤੇ ਨਕੇਲ ਵੀ ਪਾਉਣ ਦੇ ਯੋਗ ਬਣ ਸਕਣ। ਤੁਹਾਡੀ ਕੀ ਰਾਏ ਹੈ? ਆਪਣੇ ਵਿਚਾਰ ਹੇਠਾਂ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰੋ। ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਨਾਲ ਲੱਗਦੀ ਘੰਟੀ ਨੂੰ ਵੀ ਕਲਿੱਕ ਕਰ ਦੇਣਾ। ਆਜ਼ਾਦ ਪੰਥਕ ਪੱਤਰਕਾਰਤਾ ਨੂੰ ਮਜ਼ਬੂਤ ਕਰਨ ਵਿੱਚ ਤੁਸੀਂ ਵੀ ਆਪਣਾ ਅਣਮੁੱਲਾ ਯੋਗਦਾਨ ਪਾ ਸਕਦੇ ਹੋ। ਇਸ ਚੈਨਲ ਦੀ ਮੈਂਬਰਸ਼ਿਪ ਲੈ ਕੇ ਅਤੇ thanks ਦੇ ਬਟਨ ਰਾਹੀਂ ਸਾਡੀ ਆਰਥਿਕ ਮਦਦ ਕਰ ਸਕਦੇ ਹੋ। ਇਹ ਬੇਨਤੀ ਹੈ। ਇਸੇ ਨਾਲ ਦਿਓ ਇਜਾਜ਼ਤ। ਤਦ ਤੱਕ ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਕਿਉਂ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਹੀ ਹੁੰਦਾ ਆਇਆ ਹੈ ਸਿੱਖੀ ਦਾ ਵਿਰੋਧ? ਤੁਰਕਾਂ ਤੋਂ ਲੈ ਕੇ ਮੁਗਲਾਂ ਤੱਕ ਖੁਰਾ ਖੋਜ ਮਿਟਾਉਣ ਦੀ ਮੁਹਿੰਮ, ਮਿਲਾਵਟ ਰਲਾਉਣ ਦੀ ਮੁਹਿੰਮ। ਤਿਲਕ ਜੰਜੂ ਦੇ ਰਾਖੇ ਸੀ, ਪਰ ਪਹਾੜੀ ਰਾਜੇ ਬਣੇ ਦੁਸ਼ਮਣ। ਉਹਨਾਂ ਹੀ ਜ਼ਰਾਇਮ ਪੇਸ਼ਾ ਕੌਮ ਕਿਹਾ ਜਿਨ੍ਹਾਂ ਲਈ ਜਾਨਾਂ ਵਾਰ ਗਏ ਸਨ। ਆਖਿਰ Sikh ਹਮੇਸ਼ਾ ਕਿਉਂ ਰਹੇ ਨਿਸ਼ਾਨੇ ਤੇ? ਜੇ ਜਾਣਨਾ ਹੈ ਸੱਚ ਤਾਂ ਪੜੋ ਨਾਵਲ ਦਾ ਐਨਵੀ ਟਰੁੱਥ। ਇਹ ਐਮਾਜ਼ਨ ਤੇ ਉਪਲਬਧ ਹੈ। ਕਿੰਡਲ ਅਤੇ ਹੋਰ ਆਨਲਾਈਨ ਬੁੱਕ ਸਾਈਟ ਤੇ ਵੀ ਪੜ੍ਹਿਆ ਜਾ ਸਕਦਾ ਹੈ। ਇਸ ਦਾ ਪੰਜਾਬੀ ਰੂਪ ਨਿਰਵੈਰੇ ਸੰਗ ਵੈਰ। ਪ੍ਰਕਾਸ਼ਕ ਹਨ ਸਿੰਘ ਬ੍ਰਦਰਸ, ਅੰਮ੍ਰਿਤਸਰ।